ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਤਿੰਨ ਸਰਦਾਰਾਂ ਨੇ ਲਾਹੌਰ ਉੱਤੇ ਕਬਜ਼ਾ ਕਰ ਲਿਆ ਹੈ ਅਤੇ ਲਾਹੌਰ ਨੂੰ ਤਿੰਨਾਂ ਹਿੱਸਿਆਂ ਵਿੱਚ ਵੰਡ ਕੇ ਆਪਣਾ ਆਪਣਾ ਤਖਤ ਬਣਾ ਲਿਆ ਹੈ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਜਦੋਂ ਇਹ ਖਬਰ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਨੂੰ ਮਿਲੀ ਤਾਂ ਉਹ ਵੀ 2000 ਫੌਜ ਲੈ ਕੇ ਲਾਹੌਰ ਆ ਗਿਆ। ਉਹਨੇ ਵੀ ਆਪਣਾ ਹਿੱਸਾ ਮੰਗਿਆ। ਭੰਗੀ ਸਰਦਾਰਾਂ ਨੇ ਉਸ ਨੂੰ ਜਮਜਮਾ ਤੋਪ ਦੇ ਦਿੱਤੀ। ਹੋਰ ਹਿੱਸਾ ਨਾ ਮਿਲਦਾ ਵੇਖ ਕੇ ਉਹ ਤੋਪ ਸ਼ਾਹੀ ਬੁਰਜ ਤੋਂ ਚੁਕਵਾ ਕੇ ਗੁਜਰਾਂਵਾਲਾ ਲੈ ਆਇਆ। ਲਾਹੌਰ ਉੱਤੇ ਕਬਜ਼ਾ ਕਰਕੇ ਸਿੱਖਾਂ ਨੇ ਸਾਰੇ ਪੰਜਾਬ ਨੂੰ ਆਪਣੇ ਅਧੀਨ ਸਮਝ ਲਿਆ। ਸੋ 2 ਮਹੀਨਿਆਂ ਵਿੱਚ ਹੀ ਉਹ ਸਾਰੇ ਪੰਜਾਬ ਉੱਤੇ ਛਾ ਗਏ। ਮਿਸਲਾਂ ਦੇ ਲੀਡਰਾਂ ਨੇ ਆਪਣੇ ਮਹਿਤਾਤ ਸਰਦਾਰਾਂ ਨੂੰ ਕਿਹਾ ਕਿ ਜਿਨ੍ਹਾਂ ਇਲਾਕੇ ਉੱਤੇ ਕੋਈ ਕਬਜ਼ਾ ਰੱਖ ਸਕਦਾ ਹੈ, ਉਹ ਓਨਾ ਇਲਾਕਾ ਮੱਲ ਲਵੇ। ਵੱਖੋ ਵੱਖ ਮਿਸਲਾਂ ਨੇ ਇਹ ਇਲਾਕੇ ਮੱਲ ਲਏ। ਅੰਮ੍ਰਿਤਸਰ ਸਰਬੱਤ ਖਾਲਸੇ ਦਾ ਸਾਂਝਾ ਸ਼ਹਿਰ ਰਿਹਾ। ਉੱਥੇ ਸਭ ਸਰਦਾਰਾਂ ਦੇ ਵੱਖੋ ਵੱਖਰੇ ਕਟੜੇ ਸਨ, ਜੋ ਉਹਨਾਂ ਦੇ ਆਪਣੇ ਮਿਸਲ ਜਾਂ ਨਾਮ ਉੱਤੇ ਵਸਾਏ ਗਏ ਸਨ। ਅੰਮ੍ਰਿਤਸਰ ਵਿੱਚ ਆ ਕੇ ਸਰਦਾਰ ਭਰਾਵਾਂ ਵਾਂਗ ਮਿਲਦੇ ਅਤੇ ਰਹਿੰਦੇ ਸਨ। ਹੁਣ ਗੱਲ ਕਰਦੇ ਹਾਂ ਜਿਹੜਾ ਇਲਾਕਾ ਸਿੱਖ ਮਿਸਲਾਂ ਨੇ ਮੱਲਿਆ। ਸਭ ਤੋਂ ਪਹਿਲਾਂ ਬਾਹਰੀ ਦੁਆਬ, ਰਾਵੀ ਅਤੇ ਬਿਆਸ ਦੇ ਵਿਚਕਾਰਲਾ ਇਲਾਕਾ, ਮਿਸਲ ਭੰਗੀਆਂ, ਅੰਮ੍ਰਿਤਸਰ ਦਾ ਆਲਾ ਦੁਆਲਾ ਅਤੇ ਤਰਨ ਤਾਰਨ ਦਾ ਆਲਾ ਦੁਆਲਾ, ਖਾਸ ਕਰ ਤਰਨ ਤਾਰਨ ਦਾ ਦੱਖਣੀ ਹਿੱਸੇ ਉੱਤੇ ਅਤੇ ਛੀਨਿਆਂ ਤੱਕ ਕਰਮ ਸਿੰਘ ਭੰਗੀ ਦਾ ਕਬਜ਼ਾ ਹੋ ਗਿਆ। ਮਿਸਲ ਆਹਲੂਵਾਲੀਆ, ਦਰਿਆ ਬਿਆਸ ਦੇ ਨਾਲ ਨਾਲ ਫਤਿਹਾਬਾਦ, ਗੋਇੰਦਵਾਲ, ਜੰਡਿਆਲਾ, ਬੁਤਾਲਾ, ਸਠਿਆਲਾ, ਬੰਡਾਲਾ, ਮਹਿਤਾਬਕੋਟ, ਜਲਾਲਾਬਾਦ, ਵੈਰੋਵਾਲ ਤੇ ਕੋਟ ਮੁਹੰਮਦ ਖਾਂ। ਮਿਸਲ ਰਾਮਗੜ੍ਹੀਆ, ਸ੍ਰੀ ਹਰਗੋਬਿੰਦਪੁਰਾ, ਕਾਦੀਆਂ, ਮੱਤੇਵਾਲ, ਮਿਸਲ ਕਨ੍ਹਈਆ, ਬਟਾਲੇ ਦਾ ਆਲਾ ਦੁਆਲਾ, ਫਤਿਹਗੜ੍ਹ, ਗੱਲਿਆਂਵਾਲੀ, ਪੰਜਗਰਾਈਆਂ, ਮਿਸਲ ਕਨ੍ਹਈਆ, ਨੱਕੇ ਤੋਂ ਲੰਮੇ ਦਾ ਬਹੁਤ ਸਾਰਾ ਇਲਾਕਾ, ਮਿਸਲ ਸਿੰਘਪੁਰੀਆ, ਸਿੰਘਪੁਰਾ ਅੰਮ੍ਰਿਤਸਰ, ਸਰਦਾਰ ਜੋਧ ਸਿੰਘ ਸਦੌੜੀਆ, ਜਗਦੇਉ, ਘੋਨੇਵਾਲ, ਕੜਿਆਲ, ਸਰਦਾਰ ਦੀਵਾਨ ਸਿੰਘ ਸੰਸਾਰਾ, ਦੁਆਬਾ ਰਚਨਾ ਦਾ ਬਹੁਤ ਸਾਰਾ ਹਿੱਸਾ ਸਰਦਾਰ ਸੁਕਰਚੱਕੀਏ ਚੜ੍ਹਤ ਸਿੰਘ ਦੇ ਹਿੱਸੇ ਆਇਆ।
ਸਹਾਇ ਸਿੰਘ ਅਤੇ ਸਾਹਿਬ ਸਿੰਘ ਨੇ ਅੰਮ੍ਰਿਤਸਰ ਤੋਂ ਅੰਮ੍ਰਿਤ ਛਕ ਕੇ ਲੁਬਾਣਿਆਂ ਕੋਲੋਂ ਸ਼ੇਖੂਪੁਰਾ ਖੋਹ ਲਿਆ। ਭੰਗੀ ਮਿਸਲ ਸਰਦਾਰ ਹਰੀ ਸਿੰਘ ਕਾਲੇ ਵਾਲਾ, ਆਲਾਰ, ਪਨਾਵ, ਚੱਕ ਰਾਮਦਾਸ, ਚੁਬਾਰਾ ਅਤੇ ਕਈ ਹੋਰ ਪਿੰਡ ਮੱਲ ਲਏ। ਸਰਦਾਰ ਤਾਰਾ ਸਿੰਘ, ਜੀਵਨ ਸਿੰਘ ਤੇ ਸਾਹਿਬ ਸਿੰਘ ਭੰਗੀ ਸਰਦਾਰਾਂ ਨੇ ਪਠਾਣਾਂ ਕੋਲੋਂ ਸਿਆਲਕੋਟ ਖੋਹ ਲਿਆ ਅਤੇ ਬਹੁਤ ਸਾਰਾ ਇਲਾਕਾ ਹੋਰ ਮੱਲ ਲਿਆ। ਸਰਦਾਰ ਕਰਮ ਸਿੰਘ ਭੰਗੀ ਨੇ ਫਿਰੋਜ਼ਕੇ, ਕਾਲੇ ਕੇ, ਬਜਾਰਾ ਆਦਿ ਪਿੰਡ ਮੱਲ ਲਏ। ਹੁਣ ਗੱਲ ਕਰਦੇ ਹਾਂ ਦੁਆਬਾ ਚੱਜ ਦੀ। ਇਹ ਇਲਾਕਾ ਝਨਾਅ ਅਤੇ ਜਿਹਲਮ ਦੇ ਵਿਚਕਾਰਲਾ ਇਲਾਕਾ ਹੈ। ਇਸ ਇਲਾਕੇ ਵਿੱਚ ਮੁਕਰਬ ਖਾਂ ਗੜਖ ਪ੍ਰਸਿੱਧ ਸੀ। ਸਰਦਾਰ ਗੁੱਜਰ ਸਿੰਘ ਭੰਗੀ ਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਮੁਕਬਰ ਖਾਨ ਨੂੰ ਹਰਾ ਕੇ ਉਸ ਉੱਤੇ ਪੱਕਾ ਕਬਜ਼ਾ ਕਰ ਲਿਆ ਅਤੇ ਕਿਲ੍ਹਾ ਗੁਜਰਾਤ ਵੀ ਮੱਲ ਲਿਆ। ਕਿਲ੍ਹਾ ਗੁਜਰਾਤ ਨੂੰ ਪੱਕਾ ਕਰਕੇ ਸਰਦਾਰ ਗੁੱਜਰ ਸਿੰਘ ਨੇ ਆਪਣੀ ਰਾਜਧਾਨੀ ਬਣਾਇਆ। ਸਾਰਾ ਜ਼ਿਲ੍ਹਾ ਦੋਹਾਂ ਮਿਸਲਾਂ ਨੇ ਅੱਧੋ ਅੱਧਾ ਵੰਡ ਲਿਆ। ਗੁਜਰਾਤ ਵੜੈਚਾਂ ਕੋਲ ਅਤੇ ਕਈ ਇਲਾਕਾ ਭੰਗੀਆਂ ਕੋਲ। ਕੁੰਜਾਹਾ ਅਤੇ ਮਿਆਨੀ ਸਰਦਾਰ ਸ਼ੁਕਰਚੱਕੀਆਂ ਕੋਲ। ਮਿੱਡ ਤੇ ਮੂਸਾ ਚੂਹਾ ਸਰਦਾਰ ਗੰਡਾ ਸਿੰਘ ਭੰਗੀ ਨੇ ਮੱਲ ਲਿਆ। ਪਿੰਡ ਮਿਆਣੀ ਸਰਦਾਰ ਤਾਰਾ ਸਿੰਘ ਭੰਗੀ ਦੇ ਭਰਾ ਨੇ ਮੱਲ ਲਿਆ। ਅਹਿਮਦਾਬਾਦ ਸਰਦਾਰ ਮਾਨ ਸਿੰਘ ਦੇ ਕਬਜ਼ੇ ਵਿੱਚ ਆ ਗਿਆ। ਦੁਆਬਾ ਜਲੰਧਰ ਤੇ ਮਾਲਵਾ ਪਹਿਲਾਂ ਹੀ ਸਿੱਖਾਂ ਦੇ ਕਬਜ਼ੇ ਵਿੱਚ ਆ ਚੁੱਕਾ ਸੀ। ਬਿਆਸ ਤੋਂ ਲਹਿੰਦੇ ਪਾਸੇ ਇਲਾਕੇ ਉੱਤੇ ਕਬਜ਼ਾ ਕਰਕੇ ਸਿੱਖ ਫੇਰ ਅੰਮ੍ਰਿਤਸਰ ਆ ਇਕੱਠੇ ਹੋਏ। ਇੱਥੇ ਗੁਰਮਤਾ ਸੋਧਿਆ ਗਿਆ ਕਿ ਨਜੀਬੁੱਦੌਲਾ ਦਾ ਇਲਾਕਾ ਵੀ ਲੁੱਟਿਆ ਜਾਵੇ। ਸੋ ਸਤੰਬਰ 1764 ਈਸਵੀ ਵਿੱਚ ਸਿੰਘਾਂ ਨੇ ਚੜ੍ਹਦੇ ਨੂੰ ਚੜ੍ਹਾਈ ਕਰ ਦਿੱਤੀ। ਸਰਹੰਦ ਪਹੁੰਚ ਕੇ ਸਿੱਖਾਂ ਦੇ ਦੋਵੇਂ ਦਲ, ਬੁੱਢਾ ਦਲ ਅਤੇ ਤਰਨਾ ਦਲ, ਵੱਖੋ ਵੱਖਰੇ ਹੋ ਗਏ। ਤਰਨਾ ਦਲ ਤਾਂ ਬੂੜੀਆ ਪਾਟ ਤੋਂ ਲੰਘ ਕੇ ਸਹਾਰਨਪੁਰ ਜਾ ਵੜਿਆ ਅਤੇ ਬੁੱਢਾ ਦਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਤਾਰਾ ਸਿੰਘ, ਸਰਦਾਰ ਸ਼ਾਮ ਸਿੰਘ ਦੀ ਜਥੇਦਾਰੀ ਹੇਠ 25,000 ਫੌਜ ਲੈ ਕੇ ਦਿੱਲੀ ਤੋਂ ਪਹਾੜਾਂ ਦੀ ਬਾਹੀ ਰਾਹੀਂ ਹੁੰਦਾ ਹੋਇਆ ਨਜੀਬੁੱਦੌਲਾ ਦੇ ਇਲਾਕੇ ਵਿੱਚ ਜਾ ਪਹੁੰਚਿਆ। ਨਜੀਬੁੱਦੌਲਾ ਉਸ ਵੇਲੇ ਰੋਹਤਾਕ ਦੇ ਇਲਾਕੇ ਵਿੱਚ ਸੀ। ਉਹ ਸੁਣਦਿਆਂ ਸਾਰ ਫੌਜ ਲੈ ਕੇ ਚੜ੍ਹਿਆ, ਪਰ ਉਹਦੇ ਆਉਣ ਤੋਂ ਪਹਿਲਾਂ ਹੀ ਸਿੰਘ ਲੁੱਟਮਾਰ ਕਰਕੇ ਅੰਮ੍ਰਿਤਸਰ ਪਰਤ ਗਏ ਸਨ।
14 ਅਕਤੂਬਰ 1764 ਈਸਵੀ ਨੂੰ ਦੀਵਾਲੀ ਸੀ। ਸੋ ਖਾਲਸੇ ਨੇ ਬੜੀ ਧੂਮ-ਧਾਮ ਨਾਲ ਮਨਾਈ। ਦੀਵਾਲੀ ਤੋਂ ਵਿਹਲੇ ਹੋ ਕੇ ਸਿੱਖ ਫਿਰ ਨਜੀਬੁੱਦੌਲਾ ਦੇ ਇਲਾਕੇ ਵਿੱਚ ਜਾ ਵੜੇ। ਨਜੀਬੁੱਦੌਲਾ ਪਹਿਲਾਂ ਤੋਂ ਹੀ ਤਿਆਰ ਬੈਠਾ ਸੀ। ਸੋ ਸ਼ਾਮਲੀ ਕੋਲ ਦੋਹਾਂ ਧਿਰਾਂ ਵਿਚਕਾਰ ਬੜੀ ਭਿਆਨਕ ਲੜਾਈ ਹੋਈ। ਦੋਹਾਂ ਧਿਰਾਂ ਦਾ ਬੜਾ ਨੁਕਸਾਨ ਹੋਇਆ। ਰਾਤ ਲੜਾਈ ਬੰਦ ਹੋਈ ਤਾਂ ਸਿੱਖ ਰਾਤੋਂ ਰਾਤ ਜਮਨਾ ਟੱਪ ਕੇ ਇਸ ਪਾਸੇ ਵੱਲ ਆ ਗਏ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਬਾਕੀ ਪ੍ਰਸੰਗ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।